ਹਾਂਜੀ ਕਿਸਾਨ ਵੀਰੋ ਆਪਾਂ ਨੇ ਇਹ ਬਾਨਤੇ 5 6 ਦਿਨ ਬਾਅਦ 6 ਦਿਨ ਪਹਿਲਾਂ ਗੁੱਲੀ ਡੰਡੇ ਵਾਲੀ ਦਵਾਈ ਕੀਤੀ ਸੀ ਤੇ ਅੱਜ ਤੁਹਾਨੂੰ ਇਹਦਾ ਰਿਜ਼ਲਟ ਦਿਖਾ ਰਹੇ ਆਪਾਂ ਤੇ ਆਹ ਦੇਖੋ ਵੀਰੇ ਬਹੁਤ ਸੋਹਣਾ ਰਿਜ਼ਲਟ ਹੈ ਚੁਣ-ਚੁਣ ਕੇ ਮਾਰਿਆ ਪਿਆ ਹੈ ਤੇ ਆਹ ਦੇਖੋ ਬਹੁਤ ਸੋਹਣਾ ਰਿਜ਼ਲਟ ਹੈ ਆਪਾਂ ਨੇ ਨਾ ਐਟਲੈਂਟ ਦਵਾਈ ਕੀਤੀ ਸੀ ਬਾਹਰ ਕੰਪਨੀ ਦੀ ਤੇ ਨਾਲ ਦੋ ਪੈਕ ਟੋਪਿਕ ਦੇ ਪਾਈ ਸੀ ਉੱਤਮ ਦੀ ਟੋਪਿਕ ਸੀ ਬੀਜਾ ਨਾਮ ਤੇ ਆਉਂਦੀ ਹੈ ਤੇ ਆਹ ਦੇਖੋ ਲਗਭਗ ਸਾਰੀ ਬਾਣ ਚੋਂ ਉਹ ਦੇਖੋ ਜਿਵੇਂ ਬਿਲਕੁਲ ਮਾਰੇ ਪਿਆ ਤੇ ਸਾਫ ਕੀਤਾ ਪਿਆ ਬਾਣ ਕੋਈ ਕਣਕ ਨਹੀਂ ਟੱਕੀ ਕੁਝ ਨਹੀਂ ਕਰਿਆ ਬਹੁਤ ਸੋਹਣੀ ਕਣਕ ਖੜੀ ਹੈ ਆਪਣੀ ਤੇ ਗੁੱਲੀ ਰੰਡਾ ਦੇਖ ਸਕਦੇ ਹੋ ਵੀ ਬਿਲਕੁਲ ਸਾਫ ਕਰਿਆ ਪਿਆ ਟਲੈਂਟਸ ਇੱਕ ਡੱਬਾ ਟਲੈਂਟਸ ਦਾ ਤੇ ਦੋ ਪੈਕਟ ਟੋਪਿਕ ਦੇ ਇਹ ਕੀਤੀ ਸੀ ਆਪਾਂ ਨੇ ਵਧੀਆ ਰਿਜ਼ਲਟ ਆਇਆ ਯਾਰ ਆਪਾਂ ਨੂੰ ਤਾਂ ਵੀ ਬਹੁਤ ਸੋਹਣਾ ਵਧੀਆ ਰਿਹਾ ਆਪਾਂ ਅਸੀਂ ਕੀਤੀ ਸੀ ਬਿਲਕੁਲ ਮੇਹਾਂ 5 ਦਿਨ ਹੋਏ ਨੇ ਹਲੇ ਨਲੋ ਪੰਜ ਦਿਨਾਂ ਚ ਹੀ ਇਹਨਾ ਮਾਰਤਾ ਵੀ ਜਮੀ ਚਿੱਟਾ ਪਾਇਆ ਪਿਆ ਦੇਖੋ ਬਹੁਤ ਸੋਹਣਾ ਰਿਜ਼ਲਟ ਰਿਹਾ ਬਹੁਤ ਸੋਹਣਾ